ਸਾਨੂੰ ਨੌਂ ਰੁਪਏ ਕਿਲੋਮੀਟਰ ਪਹਿਲਾਂ ਮਿਲਦਾ ਸੀਗਾ, ਹੁਣ ਸਾਨੂੰ ਮਿਲਦਾ ਪਿਆ ਦੋ ਰੁਪਏ ਪਝੱਤਰ ਪੈਸੇ ਜਾਂ ਤਿੰਨ ਰੁਪਏ ਪੰਦਰਾਂ ਪੈਸੇ ਮਿਲਦਾ ਪਿਆ ਜੀ। ਉਦੋਂ ਸੌ ਰੁਪਏ ਦੇ ਤੇਲ ਦੇ ਵਿੱਚ ਅਸੀਂ ਚਾਰ ਸੌ ਰੁਪਏ ਕਮਾਉਂਦੇ ਸੀ, ਠੀਕ ਹੈ ਜੀ। ਹੁਣ ਜਿਸ ਦੇ ਵਿੱਚ ਅਸੀਂ ਕਮਾ ਰਹੇ ਹਾਂ ਡੇਢ ਸੌ ਜਾਂ ਦੋ ਸੌ।
ਇੱਥੇ ਖੜ੍ਹੇ ਹਾਂ, ਚਾਰ ਕਿਲੋਮੀਟਰ ਪਿਕਅਪ ਪੈ ਗਿਆ, ਸਾਨੂੰ ਚੱਕਣੀ ਪਏਗੀ ਰਾਈਡ। ਚੱਕ ਲਈ, ਕਸਟਮਰ ਦੀ ਲੋਕੇਸ਼ਨ 'ਤੇ ਪਹੁੰਚ ਗਏ। ਕਸਟਮਰ ਕਹੇਗਾ, ਸਰ ਇਹ ਪਾਰਸਲ ਹੈਗਾ ਜੀ, ਪਾਰਸਲ ਲੈ ਜਾਓ। ਹੁਣ ਅਸੀਂ ਪਾਰਸਲ ਥੋੜ੍ਹਾ ਨਾ, ਖਾਲੀ ਰਾਈਡ 'ਤੇ ਪਾਰਸਲ ਥੋੜ੍ਹਾ ਨਾ ਲੈ ਕੇ ਜਾਵਾਂਗੇ ਸਰ ਅਸੀਂ, ਠੀਕ ਹੈ। ਉਹਦਾ ਰੇਟ ਕੀ ਮਿਲੇਗਾ? ਪੱਚੀ ਰੁਪਏ, ਤੀਹ ਰੁਪਏ।
ਗਿਆਰਾਂ ਕਿਲੋਮੀਟਰ ਦਾ ਗੇੜਾ ਇੱਥੋਂ, ਉਹ ਪੈਂਹਠ ਰੁਪਏ ਦਾ ਗੇੜਾ ਵਾ ਜਮਾਲਪੁਰ ਦਾ, ਠੀਕ ਹੈ ਜੀ। ਉਹ 'ਚੋਂ ਅੱਠ ਨੌ ਰੁਪਏ ਕਮਿਸ਼ਨ ਕੱਟੀ ਜਾਣੀ ਹੈ, ਵੀਹ ਰੁਪਏ ਦਾ ਤੇਲ ਲੱਗਣਾ, ਬਚੇ ਕਿੰਨੇ? ਤੀਹ ਬੱਤੀ ਰੁਪਏ। ਗਿਆਰਾਂ ਕਿਲੋਮੀਟਰ ਦੇ ਤੀਹ ਬੱਤੀ ਰੁਪਏ ਨਾਲ ਕੀ ਕਰਾਂਗੇ, ਦੱਸੋ?
ਬਾਈਕ ਬੂਸਟ ਦੇ ਵਿੱਚ ਪੈਂਤੀ ਰੁਪਏ ਮਿਲਦੇ ਆ ਤੇ ਉਹੀ ਬਾਈਕ ਦੇ ਵਿੱਚ ਸਾਨੂੰ ਬਿਆਲੀ ਰੁਪਏ ਮਿਲਦੇ ਆ, ਜਿਹ 'ਚੋਂ ਇਹਨਾਂ ਨੇ G S T ਚਾਰ ਰੁਪਏ, ਪੰਜ ਰੁਪਏ G S T ਵੀ ਹੈ। ਫਿਰ ਸਬਸਕ੍ਰਾਈਬ ਪਲਾਨ ਲੈਣਾ ਪੈਂਦਾ ਇਹਨਾਂ ਦਾ ਇੱਕ।
ਇਹ ਅਸੀਂ ਰੋਜ਼ ਚਾਲੀ ਰੁਪਏ ਦਾ, ਪੰਜਾਹ ਰੁਪਏ ਦਾ ਰੀਚਾਰਜ ਕਰਾਉਣਾ ਪੈਂਦਾ ਸਾਨੂੰ, ਜਿਹਦੇ 'ਚ ਸਾਨੂੰ ਪੰਦਰਾਂ ਰਾਈਡਾਂ ਮਿਲਦੀਆਂ। ਫਿਰ ਉਸ ਤੋਂ ਬਾਅਦ ਫਿਰ ਰੀਚਾਰਜ ਕਰਵਾਉਂਦੇ ਹਾਂ ਅਸੀਂ। ਛੋਟਾ ਰੀਚਾਰਜ ਕੀ ਕਰਾਈਏ? ਛੋਟਾ ਰੀਚਾਰਜ ਕਰਾਉਂਦੇ ਹਾਂ।
ਬਾਈਕ ਸਰਵਿਸ ਸਾਡੀ, ਠੀਕ ਹੈ ਜੀ, ਪੈਟਰੋਲ ਸਾਡਾ, ਮਿਹਨਤ ਸਾਡੀ, ਤੇ ਬੈਠੇ ਬੈਠਾਏ ਤੇ ਕਮਿਸ਼ਨ ਉਹੀ ਲੈ ਰਹੇ ਨੇ।
ਕੇ ਵਾਈ ਸੀ ਨਹੀਂ ਲਿੱਤੀ ਜਾਂਦੀ ਉਹਨਾਂ ਤੋਂ, ਸਿਰਫ ਇੱਕ ਮੋਬਾਈਲ ਨੰਬਰ ਦੇ ਉੱਤੇ ਰਜਿਸਟਰ ਕਰ ਦਿੱਤਾ ਜਾਂਦਾ ਉਹਨਾਂ ਨੂੰ। ਸਾਡੀ ਕੋਈ ਸਿਕਿਉਰਿਟੀ ਨਹੀਂ ਕਿ ਅੱਗੇ ਜਾ ਕੇ ਸਾਡੇ ਨਾਲ ਕੋਈ ਲੁੱਟ ਖੋਹ ਹੋਵੇ ਜਾਂ ਕੋਈ ਮਾਰਕੁੱਟ ਹੋਵੇ, ਉੱਥੇ ਕੋਈ ਉਹਨਾਂ ਦਾ ਲੌਜੀਕ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਹੁਣੇ ਮੌਜੂਦ ਹਾਂ Ludhiana ਦੇ ਕਿਪਸ ਮਾਰਕੀਟ ਦੇ ਵਿੱਚ, ਜਿੱਥੇ ਇਹ ਬਾਈਕਾਂ ਖੜੀਆਂ ਨੇ। ਇਹ ਬਾਈਕਸ ਜਿਹੜੀਆਂ ਖੜੀਆਂ ਨੇ, ਸਟ੍ਰਾਈਕ ਦੇ ਵਿੱਚ ਖੜੀਆਂ ਨੇ। ਦੱਸਦੀ ਹੈ ਕਿ ਜਿਹੜੇ ਬਾਈਕ ਟੈਕਸੀ ਰਾਈਡਰ ਨੇ, ਉਹਨਾਂ ਦੇ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਹੈ। ਕਾਰਨ ਕੀ ਹੈ, ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਪਰ ਇਹਨਾਂ ਨੇ ਆਪਣੇ ਜਿਹੜੇ ਆਈਡੀਜ਼ ਨੇ ਬੰਦ ਕਰ ਦਿੱਤੇ ਨੇ ਤੇ ਸਟ੍ਰਾਈਕ ਕਰਦੇ ਹੋਏ ਨਜ਼ਰ ਆ ਰਹੇ ਨੇ। ਰਾਈਡਰਸ ਖੜੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਅੱਜ ਸਟ੍ਰਾਈਕ ਕਰਨ ਦਾ ਕਾਰਨ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਮੈਂ ਰੈਪੀਡੋ ਤੋਂ ਨਰਿੰਦਰ ਸਿੰਘ। ਦੇਖੋ ਜੀ, ਸਾਡਾ ਮਕਸਦ ਤਾਂ ਬਸ ਇਹੀ ਹੈ ਜੀ, ਸਾਨੂੰ ਰੇਟਿੰਗ ਹੈ ਨਾ ਜਿਹੜੀ, ਉਹ ਰੇਟਿੰਗ ਸਾਨੂੰ ਸਹੀ ਨਹੀਂ ਮਿਲਦੀ ਪਈ ਜੀ। ਪਹਿਲਾਂ ਰੇਟਿੰਗ ਭਾਜੀ ਹੋ ਗਏ ਚਾਰ ਪੰਜ ਮਹੀਨੇ, ਤੇ ਜਿਸ ਵਿੱਚ ਸਾਨੂੰ ਨੌਂ ਰੁਪਏ ਕਿਲੋਮੀਟਰ ਪਹਿਲਾਂ ਮਿਲਦਾ ਸੀਗਾ, ਹੁਣ ਸਾਨੂੰ ਮਿਲਦਾ ਪਿਆ ਦੋ ਰੁਪਏ ਪਝੱਤਰ ਪੈਸੇ ਜਾਂ ਤਿੰਨ ਰੁਪਏ ਪੰਦਰਾਂ ਪੈਸੇ ਮਿਲਦਾ ਪਿਆ ਜੀ।
ਕਦੋਂ ਤੋਂ ਰੇਟਿੰਗ ਸਹੀ ਨਹੀਂ? ਨਹੀਂ, ਕਾਰਨ ਕੀ ਹੈ? ਕੰਪਨੀ ਨੇ ਰੇਟ ਵਧਾਣੇ ਚਾਹੀਦੇ ਆ ਤੇ ਘਟਾ ਕਿਉਂ ਦਿੱਤੇ? ਕਾਰਨ ਕੀ ਹੈ ਇਹਦਾ?
ਕਾਰਨ ਇਹੀ ਹੈ ਜੀ, ਕੰਪਨੀ ਨੇ ਵਾ ਰੇਟ ਘਟਾਤਾ ਜੀ, ਠੀਕ ਹੈ ਜੀ, ਸਾਨੂੰ ਉਹ ਰੇਟ ਨਹੀਂ ਮਿਲਦਾ ਪਿਆ। ਉਦੋਂ ਸੌ ਰੁਪਏ ਦੇ ਤੇਲ ਦੇ ਵਿੱਚ ਅਸੀਂ ਚਾਰ ਸੌ ਰੁਪਏ ਕਮਾਉਂਦੇ ਸੀ, ਠੀਕ ਹੈ ਜੀ। ਹੁਣ ਜਿਸ ਦੇ ਵਿੱਚ ਅਸੀਂ ਕਮਾ ਰਹੇ ਹਾਂ ਡੇਢ ਸੌ ਜਾਂ ਦੋ ਸੌ, ਠੀਕ ਹੈ ਜੀ। ਦੂਜੀ ਗੱਲ ਇਹ ਹੈ ਜੀ, ਸਾਡੇ ਭਰਾ ਆਏ ਨੇ, ਵੀਰ ਆ ਸਾਡਾ ਆਸ਼ੂ ਵੀਰਾ, ਇਹ ਸਾਰੇ ਸਾਨੂੰ ਦੱਸਣਗੇ।
ਇੱਕ ਤਾਂ ਸਰ ਇਹਨਾਂ ਦੇ ਰੇਟ ਨਹੀਂ ਮਿਲ ਰਹੇ ਸਾਨੂੰ ਸਹੀ। ਦੂਜੀ ਗੱਲ, ਕਸਟਮਰ ਰਾਈਡ ਬੁੱਕ ਕਰਦਾ, ਰਾਈਡ ਰਾਈਡ ਬੁੱਕ ਕਰਤੀ, ਅਸੀਂ ਪਹੁੰਚਦੇ ਹਾਂ, ਕਸਟਮਰ ਰਾਈਡ ਕੈਂਸਲ, ਠੀਕ ਹੈ।
ਨਹੀਂ, ਕੋਈ ਕੈਂਸਲੇਸ਼ਨ, ਕੰਪਨੀ ਦੀ ਕੋਈ ਕੈਂਸਲੇਸ਼ਨ?
ਕੈਂਸਲੇਸ਼ਨ ਚਾਰਜ ਕੋਈ ਨਹੀਂ ਮਿਲਦਾ ਸਰ ਸਾਨੂੰ। ਅਗਰ ਉੱਥੇ ਅਰਾਈਵ ਕਰਾਂਗੇ, ਚਾਰ ਰੁਪਈਏ ਮਿਲਣਗੇ ਉਹਦੇ। ਅਸੀਂ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਦਾ ਪਿਕਅਪ ਲੈਂਦੇ ਹਾਂ ਸਰ। ਇੱਥੇ ਖੜ੍ਹੇ ਹਾਂ, ਚਾਰ ਕਿਲੋਮੀਟਰ ਪਿਕਅਪ ਪੈ ਗਿਆ, ਸਾਨੂੰ ਚੱਕਣੀ ਪਏਗੀ ਰਾਈਡ। ਚੱਕ ਲਈ, ਕਸਟਮਰ ਦੀ ਲੋਕੇਸ਼ਨ 'ਤੇ ਪਹੁੰਚ ਗਏ। ਕਸਟਮਰ ਕਹੇਗਾ, ਸਰ ਇਹ ਪਾਰਸਲ ਹੈਗਾ ਜੀ, ਪਾਰਸਲ ਲੈ ਜਾਓ।
ਹੁਣ ਅਸੀਂ ਪਾਰਸਲ ਥੋੜ੍ਹਾ ਨਾ ਖਾਲੀ ਰਾਈਡ 'ਤੇ ਪਾਰਸਲ ਥੋੜ੍ਹਾ ਨਾ ਲੈ ਕੇ ਜਾਵਾਂਗੇ ਸਰ ਅਸੀਂ, ਠੀਕ ਹੈ। ਉਹਦਾ ਰੇਟ ਕੀ ਮਿਲੇਗਾ? ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ।
ਇਹ ਕਦੋਂ ਦੀ ਇਹ ਪਰੇਸ਼ਾਨੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ?
ਇਹ ਸਰ ਤਿੰਨ ਤੋਂ ਚਾਰ ਮਹੀਨੇ ਹੋ ਗਏ ਸਰ, ਪ੍ਰੋਬਲਮ ਆ ਰਹੀ ਹੈ ਸਾਨੂੰ।
ਬਾਈ ਜੀ, ਹੱਥਾਂ ਦੇ ਵਿੱਚ ਚੋਟ ਲੱਗਿਆ ਹੋਇਆ, ਇਹ ਡਿਊਟੀ ਦੌਰਾਨ ਲੱਗਿਆ?
ਇਹ ਭਾਜੀ ਇਹ ਡਿਊਟੀ ਦੌਰਾਨ ਲੱਗਿਆ ਜੀ, ਐਕਸੀਡੈਂਟ ਹੋਇਆ ਸੀਗਾ, ਸਵਾਰੀ ਬੈਠੀ ਸੀਗੀ ਮਗਰ ਜੀ, ਫ੍ਰੈਕਚਰ ਹੋਇਆ ਜੀ।
ਕੀ ਇਹਦੇ ਕੋਈ ਇੰਸ਼ੋਰੈਂਸ
ਕੁਛ ਨਹੀਂ ਦਿੰਦੇ ਸਰ,
ਇੰਸ਼ੋਰੈਂਸ ਵਗੈਰਾ ਉਹਨਾਂ ਨੇ ਕੁਛ ਨਹੀਂ ਦਿੰਦੇ ਜੀ,
ਨਹੀਂ? ਕਈ ਕੰਪਨੀਆਂ ਦੇ ਵਿੱਚ ਇੱਦਾਂ ਹੈ ਕਿ ਜਦ ਇੱਕ ਰਾਈਡਰ ਜੁਆਇਨ ਕਰਦਾ ਹੈ ਜਾਂ ਡਿਲੀਵਰੀਜ਼ ਦੀ ਗੱਲ ਕਰ ਲਈਏ ਜਾਂ ਉਹਨਾਂ ਦੇ ਵਿੱਚ ਕੰਪਨੀਜ਼ ਦੀ ਪਾਲਿਸੀ ਹੁੰਦੀ ਹੈ, ਜ- ਉਸ ਦੇ ਵਿੱਚ ਇੰਸ਼ੋਰੈਂਸ ਕਵਰ ਹੁੰਦੇ ਨੇ।
ਨਹੀਂ ਦਿੱਤੀ ਜਾਂਦੀ, ਕੁਛ ਨਹੀਂ ਦਿੰਦੇ ਸਰ।
ਇਸ ਕੰਪਨੀ ਦੇ ਵਿੱਚ ਹੈ ਇੱਦਾਂ ਦਾ?
ਕੁਛ ਨਹੀਂ ਦਿੰਦੇ।
ਇਹ ਸਰ ਕਹਿੰਦੇ ਸਾਨੂੰ ਪੈਸੇ ਦੇਵੋ, ਦਸ ਰੁਪਏ ਦੇ ਹਿਸਾਬ ਨਾਲ ਪੈਸੇ ਦੇਵੋ ਤਾਂ ਅਸੀਂ ਦੇਵਾਂਗੇ।
ਫਿਰ ਪ੍ਰੂਫ ਮੰਗਦੇ ਜੀ, ਪ੍ਰੂਫ ਦਿਓ ਸਾਨੂੰ,
ਇੰਸ਼ੋਰੈਂਸ ਪ੍ਰੂਫ ਮੰਗਦੇ ਆ ਕਿ ਤੁਹਾਡਾ ਕਿਤੇ ਐਕਸੀਡੈਂਟ ਹੋਇਆ, ਉਹਦਾ ਪ੍ਰੂਫ ਦਿਓ ਸਾਨੂੰ, ਸਾਨੂੰ ਮੈਡੀਕਲ ਪ੍ਰੂਫ ਦਿਓ,
ਕਿੰਨੇ ਟਾਈਮ 'ਤੇ ਹੋਇਆ, ਕਿੰਨੇ ਵਜੇ ਹੋਇਆ ਜੀ, ਕਿਹੜੇ ਦਿਨ ਹੋਇਆ ਜੀ, ਫਿਰ ਸਾਰਾ ਕੁਝ ਮੰਗਦੇ ਜੀ।
ਨਹੀਂ, ਇੱਕ ਬੰਦੇ ਦਾ ਜਦ ਐਕਸੀਡੈਂਟ ਹੋ ਜਾਂਦਾ ਵੈ, ਉਹ ਪਹਿਲਾਂ ਆਪਣੀ ਵੀਡੀਓ ਬਣਾਊਗਾ, ਉਸ ਤੋਂ ਬਾਅਦ ਕੰਪਨੀ ਨੂੰ
ਹਾਂਜੀ ਹਾਂਜੀ,
ਸ਼ੇਅਰ ਕਰੂਗਾ।
ਐਪ ਦੇ ਉੱਤੇ ਸ਼ੋਅ ਕਰੂਗਾ, ਫਿਰ ਜਾ ਕੇ ਉਹਨਾਂ ਨੂੰ ਕਲੇਮ ਮਿਲਣਾ।
ਸਰ ਐਪ 'ਤੇ ਕੁਛ ਵੀ ਨਹੀਂ ਹੈਗਾ ਸਾਡੇ, ਐਪ 'ਤੇ ਕੁਛ ਵੀ ਨਹੀਂ ਹੈਗਾ, ਸਾਨੂੰ ਵੀਡੀਓ ਪ੍ਰੂਫ ਕਰਨ ਵਾਸਤੇ ਕੁਛ ਨਹੀਂ ਹੈਗਾ।
ਕਲੇਮ ਐਪ 'ਤੇ ਕੁਛ ਵੀ ਨਹੀਂ ਹੈਗਾ, ਕਲੇਮ ਵਗੈਰਾ ਕੁਛ ਨਹੀਂ ਹੈਗਾ ਜੀ।
ਕਿੰਨੇ ਸਾਲ ਤੋਂ ਇਹ ਇਸ ਕੰਪਨੀ ਦੇ ਵਿੱਚ ਜੁੜੇ ਹੋਏ ਹੋ ਤੁਸੀਂ?
ਮੈਨੂੰ ਤਿੰਨ ਚਾਰ ਸਾਲ ਮਤਲਬ ਕਿ ਮੈਨੂੰ ਹੋ ਗਏ ਆ ਜੀ, ਠੀਕ ਹੈ ਜੀ, ਜਿਸ ਵਿੱਚ ਮੇਰਾ ਦੋ ਵਾਰੀ ਪਹਿਲਾਂ ਵੀ ਇੱਕ ਇੱਕ ਵਾਰੀ ਐਕਸੀਡੈਂਟ ਹੋਇਆ ਸੀਗਾ, ਉਦੋਂ ਕੰਪਨੀ ਨੇ ਕੁਛ ਨਹੀਂ ਦਿੱਤਾ ਜੀ, ਅਤੇ ਦੁਬਾਰਾ ਹੁਣ ਫਿਰ ਐਕਸੀਡੈਂਟ ਹੋਇਆ, ਨ- ਨਵੀਂ ਬਾਈਕ ਲੱਤੀ ਹੈ ਜੀ,
ਤੇਲ ਵੀ ਸੌ ਰੁਪਏ ਕਿਲੋਮੀਟਰ, ਸੌ ਰੁਪਏ ਲੀਟਰ ਤੇਲ ਹੈਗਾ, ਕੀ ਕਮਾਵਾਂਗੇ ਸਰ ਅਸੀਂ ਵੀ?
ਫਿਰ ਹੁਣ ਆਈਡੀਆ ਆਈਡੀਆ ਬੰਦ ਕਰਕੇ ਖੜੇ ਹੋ।
ਸਭ ਆਈਡੀਆ ਬੰਦ ਕਰਕੇ ਖੜੇ ਆ ਸਰ।
ਆਈਡੀਆ ਬੰਦ ਕਰਕੇ ਤਾਂ ਹੀ ਖੜ੍ਹੇ ਹਾਂ ਜੀ ਅਸੀਂ।
ਸਰ, ਕਿੱਦਾਂ ਦੇਖਦੇ ਹੋ, ਕਿਉਂਕਿ ਅ, ਅੱਜ ਹੜਤਾਲ ਤੇ ਪਹੁੰਚੇ ਹੋ, ਹੜਤਾਲ ਕਰ ਰਹੇ ਹੋ, ਕੀ ਲੱਗਦਾ ਹੈ ਇਸ ਹੜਤਾਲ ਕਰਨ ਦੇ ਨਾਲ, ਇੱਦਾਂ ਹੜਤਾਲ ਕਰਨ ਦੇ ਨਾਲ ਕੰਪਨੀ ਕੁਝ ਸੁਣੂਗੀ, ਤੁਹਾਡੀ ਸੁਣਵਾਈ ਹੋਵੇਗੀ?
ਵੀਰ ਜੀ ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਦੇਖੋ, ਕੰਪਨੀ ਨੂੰ ਸੁਣਨੀ ਚਾਹੀਦੀ ਹੈ। ਪਹਿਲਾਂ ਕਿੱਥੇ ਅੱਸੀ ਰੁਪਏ ਲੀਟਰ ਤੇਲ ਸੀਗਾ, ਉਦੋਂ ਮਿਲਦਾ ਸੀ ਸਾਨੂੰ ਨੌ ਰੁਪਏ ਪਰ ਕਿਲੋਮੀਟਰ।
ਕੋਈ ਸੀਨੀਅਰ ਤਾਂ ਹੁੰਦਾ ਹੋਵੇਗਾ ਤੁਹਾਡਾ, ਕੋਈ fleet coach type?
Sir, senior ਤੇ ਕੋਈ ਵੀ ਨਹੀਂ ਹੈ। ਜੇ ਅਗਰ ਅਸੀਂ ਫਾਊਂਟੇਨ ਚੌਂਕ ਜਾਂਦੇ ਹਾਂ, ਉੱਥੇ ਕੋਈ ਸੁਣਨ ਵਾਲਾ ਨਹੀਂ ਆਪਣਾ। ਉਹਨਾਂ ਨੂੰ ਤਾਂ ਅਸੀਂ ਇਹੀ ਹੈ ਕਿ ਬਸ ਰਾਈਡ ਲਈ ਚੱਲੋ ਤੇ ਕੰਮ ਕਰੀ ਚੱਲੋ। ਅਗਰ ਜੇ ਅਗਰ ਅਸੀਂ ਆਪਣਾ ਆਪਣਾ ਪਕਸ਼ ਰੱਖਦੇ ਹਾਂ ਤੇ ਉਹਨਾਂ ਨੂੰ ਇਹ ਲੱਗਦਾ ਕਿ ਬਾਈ ਐਸਾ ਕੀ ਕਹਿੰਦੇ ਆ, ਸੋਚਦੇ ਆ ਕਿ ਸਟ੍ਰਾਈਕ ਕਰ ਰਹੇ ਆ ਤੇ ਇਹਨਾਂ ਦੇ ਆਈਡੀ ਬਲੌਕ ਕਰ ਦਿਓ, ਬਸ ਇਹਨਾਂ ਨੂੰ ਇਹ ਚਾਹੀਦਾ, ਆਈਡੀ ਬੰਦ ਕਰ ਦਿੰਦੇ ਨੇ।
ਆਈਡੀ ਬੰਦ ਕਰ ਦਿੰਦੇ ਨਾਲ। ਇੱਕ ਇਹਨਾਂ ਨੇ ਸਿਸਟਮ, ਇੱਕ ਇਹਨਾਂ ਨੇ
ਕੀ ਲੱਗਦਾ ਹੈ ਅੱਜ ਸਟ੍ਰਾਈਕ ਕਰਨ ਦੇ ਨਾਲ ਆਈਡੀਜ਼ ਬਲੌਕ ਹੋ
ਹਾਂ, ਆਈਡੀ ਬੰਦ ਹੋ
ਇੱਕ ਇਹਨਾਂ ਨੇ ਐਪਲੀਕੇਸ਼ਨ
ਜਾਣਗੀਆਂ?
ਜਾਂਦੀ ਹੈ, ਬਿਲਕੁਲ ਹੋ ਜਾਂਦੀ ਹੈ ਜੀ।
ਦੇ ਵਿੱਚ ਇੱਕ ਬਾਈਕ ਬੂਸਟ ਦਾ ਸਿਸਟਮ ਕਰਤਾ ਹੈ, ਠੀਕ ਹੈ।
ਇੱਕ ਦੋ ਇੱਕ ਦੋ ਸਿਸਟਮ ਹੈਗੇ ਆ, ਇੱਕ ਬਾਈਕ ਬੂਸਟ, ਇੱਕ ਹੈਗਾ ਬਾਈਕ। ਬਾਈਕ ਬੂਸਟ ਦੇ ਵਿੱਚ ਪੈਂਤੀ ਰੁਪਏ ਮਿਲਦੇ ਆ ਤੇ ਉਹੀ ਬਾਈਕ ਦੇ ਵਿੱਚ ਸਾਨੂੰ ਬਿਆਲੀ ਰੁਪਏ ਮਿਲਦੇ ਆ, ਜਿਹ 'ਚੋਂ ਇਹਨਾਂ ਨੇ ਜੀ ਐਸ ਟੀ ਚਾਰ ਰੁਪਏ, ਪੰਜ ਰੁਪਏ ਜੀ ਐਸ ਟੀ ਵੀ ਹੈ। ਫਿਰ ਸਬਸਕ੍ਰਾਈਬ ਪਲਾਨ ਲੈਣਾ ਪੈਂਦਾ ਇਹਨਾਂ ਦਾ ਇੱਕ, ਕਿ ਕੂਪਨ ਲਓ, ਚਾਲੀ ਚਾਲੀ ਰੁਪਏ ਦੀ ਪੰਦਰਾਂ ਰਾਈਡਾਂ ਹੈਗੀਆਂ ਤੇ ਉਸ ਤੋਂ ਬਾਅਦ ਉਹ ਕੂਪਨ ਲੈਣਾ ਪੈਂਦਾ ਸਾਨੂੰ। ਤਿੰਨ ਸੌ ਰੁਪਏ ਦਾ ਸਾਡਾ ਖਰਚਾ ਹੁੰਦਾ, ਜਿਹਦੇ ਵਿੱਚ ਆਪਾਂ ਤਿੰਨ ਸੌ ਰੁਪਏ ਕਮਾਉਣਾ ਹੁੰਦਾ ਆ।
ਆਹ ਦੇਖੋ ਸਰ, ਆਹ ਪਲਾਨ ਹੈਗੇ ਇਹਨਾਂ ਦੇ, ਆਹ ਪਲਾਨ ਲੈਣੇ ਪੈਂਦੇ ਸਾਨੂੰ ਸਰ। ਇਹ ਅਸੀਂ ਰੋਜ਼ ਚਾਲੀ ਰੁਪਏ ਦਾ, ਪੰਜਾਹ ਰੁਪਏ ਦਾ ਰੀਚਾਰਜ ਕਰਾਉਣਾ ਪੈਂਦਾ ਸਾਨੂੰ, ਜਿਹਦੇ 'ਚ ਸਾਨੂੰ ਪੰਦਰਾਂ ਰਾਈਡਾਂ ਮਿਲਦੀਆਂ। ਫਿਰ ਉਸ ਤੋਂ ਬਾਅਦ ਫਿਰ ਰੀਚਾਰਜ ਕਰਵਾਉਂਦੇ ਹਾਂ ਅਸੀਂ। ਛੋਟਾ ਰੀਚਾਰਜ ਕੀ ਕਰਾਈਏ, ਛੋਟਾ ਰੀਚਾਰਜ ਕਰਾਉਂਦੇ ਹਾਂ।
ਸਟਾਰਟਿੰਗ ਦੇ ਵਿੱਚ ਕਿੱਦਾਂ ਸੀਗਾ, ਹੁਣ ਕੰਪਨੀ ਨੇ ਜਿਹੜੇ ਪਲਾਨਸ
ਸਟਾਰਟਿੰਗ ਦੇ ਵਿੱਚ ਨੌ ਰੁਪਏ ਕਿਲੋਮੀਟਰ ਦਿੰਦੇ ਸੀ ਸਾਨੂੰ, ਨੌ ਰੁਪਏ, ਦਸ ਰੁਪਏ, ਨੌ ਰੁਪਏ, ਦਸ ਰੁਪਏ।
ਪਹਿਲਾਂ
ਪਾਰਸਲ ਦਾ ਮਿਲਦਾ ਸੀ ਤੇਰਾਂ ਚੌਦਾਂ ਰੁਪਏ ਕਿਲੋਮੀਟਰ ਅਗਰ ਪਾਰਸਲ ਰਾਈਡ ਪੈਂਦੀ ਵੀ ਹੈ। ਹੁਣ ਪਾਰਸਲ ਦਾ ਵੀ ਰੇਟ ਇਹਨਾਂ ਨੇ ਨੌ ਰੁਪਏ, ਨੌ ਰੁਪਏ, ਸੱਤ ਰੁਪਏ, ਨੌ ਰੁਪਏ ਕਰਤਾ ਇਹਨਾਂ ਨੇ।
ਨਹੀਂ, ਜਿੱਦਾਂ ਕਿ ਹੁਣ ਮਹਿੰਗਾਈ ਵੱਧਦੀ ਜਾ ਰਹੀ ਹੈ, ਕੰਪਨੀ ਨੇ ਪਹਿਲਾਂ ਨੌ ਰੁਪਏ ਰੇਟ ਦਿੱਤਾ, ਹੁਣ ਰੇਟ ਘਟਾ ਦਿੱਤੇ, ਕਾਰਨ ਕੀ ਹੈ? ਜਾਂ ਰਾਈਡਰਸ ਜ਼ਿਆਦਾ ਹੋ ਗਏ ਨੇ ਜਾਂ ਕਾਰਨ ਕੀ ਹੈ?
ਸਰ ਦੇਖੋ, ਕੰਮ ਤੇ ਜ਼ਿਆਦਾ ਸਾਰਾ ਰਾਈਡਰਸ ਤੇ ਜ਼ਿਆਦਾ ਹੋਣਗੇ, ਜੇ ਅਗਰ ਕੰਮ ਹੋਏਗਾ ਤਾਂ ਰਾਈਡਰਸ ਵੀ ਵਧਣਗੇ ਉਸ ਚੀਜ਼ ਦੇ ਨਾਲ। ਪਰ ਕੰਪਨੀ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਜੇ ਅਗਰ ਮੇਰੇ ਬੰਦੇ ਛੇ ਛੇ ਸਾਲ, ਸੱਤ ਸੱਤ ਸਾਲ ਪੁਰਾਣੇ ਜਿਹੜੇ ਲੱਗੇ ਹੋਏ ਆ, ਉਹਨਾਂ ਦਾ ਤਾਂ ਘੱਟ ਤੋਂ ਘੱਟ ਸੋਚੇ ਨਾ। ਹੁਣ ਮੈਨੂੰ ਛੇ ਸਾਲ ਹੋ ਗਏ ਕੰਮ ਕਰਦੇ ਨੂੰ ਰੈਪੀਡੋ ਦੇ ਵਿੱਚ, ਤੇ ਪਹਿਲਾਂ ਮੈਨੂੰ ਚਾਰ ਕਿਲੋਮੀਟਰ ਦੇ, ਪੰਜ ਕਿਲੋਮੀਟਰ ਦੇ ਮਿਲਦੇ ਸੀਗੇ ਪੰਜਾਹ ਰੁਪਈਏ, ਹੁਣ ਮਿਲਦੇ ਆ ਚਾਰ ਕਿਲੋਮੀਟਰ ਦੇ, ਪੰਜ ਕਿਲੋਮੀਟਰ ਦੇ ਅਠਾਈ ਰੁਪਈਏ। ਹੁਣ ਤੁਸੀਂ ਆਪ ਦੇਖੋ, ਕਿੱਥੇ ਪੰਜਾਹ ਰੁਪਈਏ ਤੇ ਕਿੱਥੇ ਅਠਾਈ ਰੁਪਈਏ, ਕਿੰਨਾ ਫਰਕ ਪੈ ਗਿਆ ਇਸ ਚੀਜ਼ ਦੇ ਵਿੱਚ। ਕੰਮ ਵੀ ਵਧਿਆ ਹੋਇਆ ਹੈ ਤੇ ਕੰਮ ਦੇ ਹਿਸਾਬ ਨਾਲ ਚਾਰ ਚਾਰ ਕਿਲੋਮੀਟਰ ਦੀ ਪਿਕਅਪ ਲੋਕੇਸ਼ਨ ਦਿੰਦੇ ਨੇ, ਉਹਦੇ ਵੀ ਕੋਈ ਚਾਰजेस ਨਹੀਂ ਮਿਲਦੇ।
ਜੇ ਰਾਈਡ ਲੈਣ ਜਾਂਦੇ ਹੋ, ਕਈ ਵਾਰ ਕਸਟਮਰਸ ਦੇ ਨਾਲ ਵੀ ਕਹਾ ਸੁਣੀ ਹੋ ਜਾਂਦੀ ਹੈ, ਉਦੋਂ ਕੀ ਕੁਝ ਪਰੇਸ਼ਾਨੀਆਂ ਹੋਰ ਆਉਂਦੀਆਂ?
ਜੀ। ਕੰਪਨੀ ਨਹੀਂ ਸੁਣਦੀ ਸਾਨੂੰ। ਹੁਣ ਪਰਸੋਂ ਤਰਸੋਂ ਦੀ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਜੇ ਬਲਾਕ ਤੋਂ ਕਿਸੇ ਮੈਡਮ ਨੂੰ ਚੱਕਿਆ, ਉਹਨਾਂ ਨੇ ਜਾਣਾ ਸੀ ਹੰਬੜਾ ਰੋਡ ਨਿਰਵਾਣਾ ਕਲੱਬ ਦੇ ਕੋਲੇ, ਤੇ ਮਹਿਰ ਹਸਪੀਟਲ ਹੈਗਾ ਆਪਣਾ ਬਾੜੇ, ਜਿਹੜੇ ਜੋ ਆਪਾਂ ਨਹਿਰ ਟੱਪਦੇ ਆ ਉੱਥੇ। ਕਹਿੰਦੀ ਮੈਨੂੰ ਦਸ ਮਿੰਟ ਦਾ ਕੰਮ ਹੈ, ਕਹਿੰਦੀ ਮੈਨੂੰ ਦਸ ਮਿੰਟ ਕੰਮ ਹੈ, ਤੇ ਮੈਂ ਉਹਨਾਂ ਨੂੰ ਲੈ ਗਿਆ ਤੇ ਉਹ ਕਹਿੰਦੀ ਮੇਰੇ को यहाँ से लेके जाओ।
ਨਾ ਸਾਨੂੰ ਵੇਟਿੰਗ,
ਮੈਂ ਕਿਹਾ ਮੈਮ, ਜੋ ਲੋਕੇਸ਼ਨ ਕੰਪਨੀ ਨੇ ਦੀ ਹੈ, मैं वही ਲੋਕੇਸ਼ਨ से जाऊँगा। ਤੇ ਮੇਰੇ ਨਾਲ ਮਿਸਬਿਹੇਵ ਕਰਨ ਲੱਗ ਪਈ ਪਹਿਲਾਂ। ਫਿਰ ਉਹਨੂੰ ਜਿਹੜੀ ਲੋਕੇਸ਼ਨ ਸੀ ਡ੍ਰੌਪ ਲੋਕੇਸ਼ਨ ਦੀ, ਉਹ ਡ੍ਰੌਪ ਲੋਕੇਸ਼ਨ ਉਹਨੂੰ ਛੱਡਿਆ ਮੈਂ, ਤੇ ਡ੍ਰੌਪ ਲੋਕੇਸ਼ਨ ਤੋਂ ਬਾਅਦ ਮੈਨੂੰ ਕਹਿੰਦੀ आप मुझे कहाँ ले आए हो? मैं कहा मैं आपको अपना ऐप चेक करो कि मैं आपको कहाँ लेके आऊँ, अगर गलत लेके आऊँगा तो मेरी वो होगी, तो अगर अगर सही लेके आया तो वो आपकी है। ਤੇ कहती ਮੇਰੇ ਨਾਲ ਮਿਸਬਿਹੇਵ ਕਰਨ ਲੱਗ ਪਈ, ਮੈਨੂੰ ਗਾਲਾਂ ਕੱਢਣ ਲੱਗ ਪਈ ਉਹ ਜਨਾਨੀ। ਗਾਲਾਂ ਕੱਢਣ ਤੋਂ ਬਾਅਦ ਫਿਰ ਕਹਿੰਦੀ मेरे को जानते नहीं हूँ मैं कौन हूँ, ये ਉਹ ਕਹਿੰਦੀ मैं तुमको एक रुपया नहीं दूंगी। ਫਿਰ ਮੈਂ ਨਾਲੋਂ ਨਾਲ ਕੰਪਨੀ ਨੂੰ ਫੋਨ ਲਾਇਆ, ਮੈਂ ਕਿਹਾ ਮੈਮ ਅੱਸੀ ਰੁਪਏ ਬਣੇ ਸੀਗੇ, ਮੈਮ ਨੇ ਮੈਨੂੰ ਪੈਸੇ ਨਹੀਂ ਦਿੱਤੇ। ਕਹਿੰਦੀ आपको मैडम से ही लेना पड़ेगा पैसा, हम लोग कुछ नहीं कर सकते। ਹੁਣ ਤੁਸੀਂ ਇਹ ਦੱਸੋ, ਹੁਣ ਮੈਂ ਹੁਣ ਮੈਡਮ ਦਾ ਗਲਾ ਫੜ ਕੇ ਪੈਸੇ ਲਵਾਂ?
ਉਹ ਅਸੀਂ ਕਸਟਮਰ ਨਾਲ ਬਹਿਸ ਬਸਈਆ ਕਰੀਏ, ਸਾਡੀ ਆਈਡੀ ਬੰਦ, ਸਾਡੀ ਪਰਮਾਨੈਂਟ ਆਈਡੀ ਬੰਦ ਕਰ ਦਿੰਦੇ।
ਨਹੀਂ, ਅਜਿਹੇ ਦੇ ਵਿੱਚ ਕਸਟਮਰ ਕਸਟਮਰ ਸਪੋਰਟ ਦੇ ਸਪੋਰਟ ਦਾ ਜਿਹੜਾ ਕੰਮ ਹੁੰਦਾ ਵੈ, ਉਹ ਸਿਚੁਏਸ਼ਨ ਨੂੰ ਸਮਝ ਕੇ ਉਸ ਦੇ ਉੱਤੇ ਕਾਰਵਾਈ ਕਰਨ, ਤੇ ਉਸ ਵੇਲੇ ਕਸਟਮਰ ਦੇ ਨਾਲ ਫਿਰ ਤੁਸੀਂ ਕਿੱਦਾਂ ਗੱਲ ਕਰੋਗੇ ਜਦ ਕਸਟਮਰ ਤਿਆਰ ਹੀ ਹੈ ਨਹੀਂ ਪੈਸੇ ਦੇਣ ਨੂੰ?
ਕਸਟਮਰ ਬਿਲਕੁਲ, ਕਸਟਮਰ ਜਦੋਂ ਮਿਸ ਵੀ
ਕਿਉਂਕਿ ਕਸ ਕੰਪਨੀ ਦੇ ਕੋਲ ਇੱਕ ਰਾਈਟ ਵੀ ਹੁੰਦਾ ਹੈ ਕਿ ਉਹ ਉਹਨਾਂ ਦੇ ਵਾਲਟ ਦੇ ਵਿੱਚ ਐਡ ਕਰ ਦੇਣ, ਤਾਂ ਕਿ ਜਿਹੜੀ ਅ- ਅਗਲੀ ਰਾਈਡ ਦੇ ਵਿੱਚ ਉਹ ਐਡ ਔਨ ਹੋ ਕੇ ਪੈਸੇ ਆਟੋ ਪੇ ਹੋ ਜਾਣ।
ਹਾਂਜੀ
ਉਹ ਨਹੀਂ ਹੁੰਦੇ ਜੀ, ਉਹ ਨਹੀਂ ਹੁੰਦੇ, ਪੇ ਨਹੀਂ ਹੁੰਦੇ ਜੀ।
ਨਹੀਂ ਹੁੰਦੇ ਬਿਲਕੁਲ ਸਰ।
ਜਿਹਦੇ ਵਿੱਚ ਸਾਨੂੰ ਇਹ ਆਉਂਦਾ ਜੀ, ਮੰਨ ਲਓ ਆਪਾਂ ਕੋਈ ਕੈਂਸਲ ਵੀ ਕਰਦੇ ਹਾਂ ਰਾਈਡ, ਹੈ ਨਾ, ਅਤੇ ਉੱਧਰੋਂ ਜਦੋਂ ਕੈਂਸਲ ਹੁੰਦੀ ਸਾਨੂੰ ਉਹਦਾ ਕੈਂਸਲ ਦਾ ਕੋਈ ਪੈਸਾ ਨਹੀਂ ਮਿਲਦਾ, ਠੀਕ ਹੈ ਜੀ। ਅੱਠ ਰੁਪਏ ਆਉਂਦੇ ਸੀਗੇ ਕੈਂਸਲੇਟ ਦੇ, ਉਹ ਨਹੀਂ ਆਉਂਦੇ ਜੀ ਸਾਨੂੰ। ਪਹਿਲਾਂ ਸਾਨੂੰ ਮਿਲ ਜਾਂਦੇ ਸੀਗੇ, ਹੁਣ ਨਹੀਂ ਮਿਲਦੇ ਜੀ।
ਸਰ, ਹੁਣ ਸਟ੍ਰਾਈਕ ਤੇ ਖੜੇ ਹੋ, ਆਈਡੀਜ਼ ਬੰਦ ਨੇ, ਕਿੱਦਾਂ ਘਰ ਦਾ ਗੁਜ਼ਾਰਾ ਚੱਲਣ ਵਾਲਾ ਹੈ?
ਸਰ ਦੇਖੋ, ਇੱਕ ਐਪ ਬੰਦ ਹੋ ਜਾਊਗਾ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਸਾਨੂੰ ਇਨਡਰਾਈਵ ਰੇਟ ਵਧੀਆ ਦੇ ਰਿਹਾ ਵਾ, ਯੂਬਰ ਵੀ ਰੇਟ ਸਹੀ ਦੇ ਦਿੰਦਾ ਵਾ।
ਪੋਰਟਰ ਸਹੀ ਰੇਟ।
ਰੈਪਿਡੋ 'ਤੇ ਕਦੀ ਕਦਾਰ ਇੱਦਾਂ ਹੁੰਦਾ ਵਾ, ਜੇ ਹੁਣ ਗਿਆਰਾਂ ਕਿਲੋਮੀਟਰ ਦਾ ਗੇੜਾ ਇੱਥੋਂ, ਉਹ ਪੈਂਹਠ ਰੁਪਏ ਦਾ ਗੇੜਾ ਵਾ ਜਮਾਲਪੁਰ ਦਾ, ਠੀਕ ਹੈ ਜੀ। ਉਹ 'ਚੋਂ ਅੱਠ ਨੌ ਰੁਪਏ ਕਮਿਸ਼ਨ ਕੱਟੀ ਜਾਣੀ ਹੈ, ਵੀਹ ਰੁਪਏ ਦਾ ਤੇਲ ਲੱਗਣਾ, ਬਚੇ ਕਿੰਨੇ? ਤੀਹ ਬੱਤੀ ਰੁਪਏ। ਗਿਆਰਾਂ ਕਿਲੋਮੀਟਰ ਦੇ ਤੀਹ ਬੱਤੀ ਰੁਪਏ ਨਾਲ ਕੀ ਕਰਾਂਗੇ ਦੱਸੋ?
ਤੇ ਹੁਣ ਕਾਰਨ ਕੀ ਹੈ, ਜਦ ਹੋਰ ਕ- ਅ, ਤੁਹਾਡੇ ਕੋਲ ਆਪਸ਼ਨਸ ਨੇ, ਫਿਰ ਤੁਸੀਂ ਇੱਕ ਕੰਪਨੀ ਦੇ ਮਗਰ ਲੱਗੇ ਹੋਏ ਹੋ? ਕਿਉਂਕਿ ਹੁਣ ਜ਼ਾਹਿਰ ਦੀ ਗੱਲ ਹੈ, ਜੇ ਰੇਟਸ ਨਹੀਂ ਮਿਲ ਰਹੇ ਨੇ ਵਧੀਆ, ਆਪਾਂ ਉਸ ਕੰਪਨੀ ਦੇ ਨਾਲ ਕੰਮ ਨਹੀਂ ਕਰ ਸਕਾਂਗੇ। ਤੇ ਹੁਣ ਤੁਹਾਡੇ ਕੋਲ ਆਪਸ਼ਨਸ ਨੇ ਤੇ ਉਧਰ ਕਿਉਂ ਨਹੀਂ ਸਵਿਚ ਕਰ ਰਹੇ?
ਸਰ, ਆਪਸ਼ਨਸ ਇੱਦਾਂ ਵਾ ਨਾ, ਜਿੱਦਾਂ ਹੁਣ ਰੈਪਿਡੋ 'ਤੇ ਕੰਮ ਨਿਕਲਦਾ ਰਹਿੰਦਾ ਵਾ ਥੋੜ੍ਹਾ ਬਹੁਤਾ, ਇਹ ਨਾਲ ਦੀ ਨਾਲ ਰਾਈਡ ਦਿੰਦਾ ਵਾ, ਪਰ ਰੇਟ ਬਿਲਕੁਲ ਹੀ ਜ਼ੀਰੋ ਕਰਤੇ ਨੇ। ਹੁਣ ਪਲਾਨ ਇਹਨਾਂ ਨੇ ਮਹਿੰਗੇ ਕਰਤੇ, ਪੰਜ ਸੌ ਰੁਪਏ ਦੇ ਵਿੱਚ ਇਹਨਾਂ ਨੇ ਦੋ ਸੌ ਰਾਈਡਾਂ ਕਰਤੀਆਂ ਚੌਦਾਂ ਦਿਨਾਂ ਲਈ। ਪਹਿਲਾਂ ਸੀਗੀਆਂ ਡੇਢ ਸੌ ਰੁਪਏ ਦੇ ਵਿੱਚ ਅੱਸੀ ਰਾਈਡਾਂ ਨੌ ਦਿਨਾਂ ਲਈ। ਪਲਾਨ ਦੇਖੋ ਨਾ ਕਿੰਨੇ ਮਹਿੰਗੇ ਹੋ ਗਏ ਆ। ਫਿਰ ਰੇਟ ਵੀ ਵਧਾਉਣਾ ਜੇ ਪਲਾਨ ਮਹਿੰਗੇ ਕਰਨੇ ਆ ਤਾਂ। ਪਲਾਨ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਤਾਂ ਰੇਟ ਵੱਲ ਵੀ ਦੇਖਣ ਨਾ ਉਹ।
ਜੀ, ਤੇ ਕੀ ਕੁਝ ਹੁਣ ਡਿਮਾਂਡ ਕਰ ਰਹੇ ਹੋ ਤੁਸੀਂ ਕੰਪਨੀ ਤੋਂ ਕਿ ਅ, ਗੱਲ ਸੁਣੀ ਜਾਵੇ ਤੁਹਾਨੂੰ?
ਸਰ, ਡਿਮਾਂਡ ਇਹੀ ਕਰ ਰਹੇ ਆ ਕਿ ਸਾਨੂੰ ਜਿਹੜਾ ਪਹਿਲਾਂ ਰੇਟ ਦਿੱਤਾ ਜਾਂਦਾ ਸੀਗਾ, ਬਸ ਉਹੀ ਚਾਹੀਦਾ ਆਪਾਂ ਨੂੰ, ਹੋਰ ਕੁਛ ਨਹੀਂ ਚਾਹੀਦਾ। ਸਾਡਾ ਇਹੀ ਮੰਗ ਹੈ ਕਿ ਘੱਟ ਤੋਂ ਘੱਟ ਨੌ ਰੁਪਏ ਪਰ ਕਿਲੋਮੀਟਰ ਸਾਨੂੰ। ਐ ਨਹੀਂ ਕਿ ਜਿਵੇਂ ਪੀਕ ਟਾਈਮ ਹੁੰਦਾ, ਜਦੋਂ ਡਿਊਟੀ ਦਾ ਟਾਈਮ ਹੁੰਦਾ, ਤੇਰਾਂ ਰੁਪਏ ਐਕਸਟਰਾ ਦੇਤਾ, ਪੰਦਰਾਂ ਰੁਪਏ ਐਕਸਟਰਾ ਦੇਤਾ। ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹੀ ਰੇਟ ਦੇਣ, ਨੌ ਰੁਪਏ ਪਰ ਕਿਲੋਮੀਟਰ।
ਬਾਰਾਂ ਬਾਰਾਂ ਪੰਦਰਾਂ ਪੰਦਰਾਂ ਘੰਟੇ ਅਸੀਂ ਸ਼ਿਫਟਾਂ ਕਰਦੇ ਹਾਂ ਸਰ।
ਬਸ ਅਸੀਂ ਇਹੀ ਚਾਹੁੰਦੇ ਹਾਂ, ਹੋਰ ਕੁਛ ਨਹੀਂ ਚਾਹੀਦਾ ਸਾਨੂੰ ਕੰਪਨੀ ਤੋਂ। ਘੱਟ ਤੋਂ ਘੱਟ ਸਾਡੀ ਸੁਣਨ। ਆਪ ਤੇ ਬੈਠੇ ਬੈਠੇ ਕਮਿਸ਼ਨ ਲੈ ਰਹੇ ਨੇ, ਬੈ ਉਹਨਾਂ ਨੂੰ ਪਤਾ ਕਿ ਮੁੰਡੇ ਕੰਮ ਕਰਦੇ ਪਏ, ਬਾਈਕ ਸਰਵਿਸ ਸਾਡੀ, ਠੀਕ ਹੈ ਜੀ, ਪੈਟਰੋਲ ਸਾਡਾ, ਮਿਹਨਤ ਸਾਡੀ, ਤੇ ਬੈਠੇ ਬੈਠੇ ਤੇ ਕਮਿਸ਼ਨ ਉਹੀ ਲੈ ਰਹੇ ਨੇ, ਠੀਕ ਹੈ ਨਾ ਜੀ।
ਪੈਟਰੋਲ ਸਾਡਾ, ਮਿਹਨਤ ਸਾਡੀ, ਸਭ ਕੁਝ ਸਾਡਾ।
ਸਾਨੂੰ ਕੀ ਬਚ ਰਿਹਾ? ਕੁਝ ਵੀ ਨਹੀਂ ਬਚ ਰਿਹਾ ਇਸ ਵੇਲੇ।
ਤੇ ਦੂਜੀ ਭਾਜੀ ਸਾਡੇ ਨਾਲ ਲੁੱਟਾਂ ਖੋਹਾਂ ਹੁੰਦੀਆਂ ਜਿਹੜੀਆਂ, ਠੀਕ ਹੈ ਜੀ। ਕਈ ਵਾਰ ਹੁਣ ਬਾਈਕ ਜਦੋਂ ਇੱਥੋਂ ਜਿੱਦਾਂ ਮੰਨ ਲਓ ਇੱਥੋਂ ਬੁਕਿੰਗ ਹੋ ਗਈ ਆ ਤੇ ਬੰਦੇ ਨੇ ਜਾਣਾ ਹੁਣ ਮਾਨਕਾਲ ਗੇਟ ਵੱਲ ਜਾਂਦਾ, ਕੋਈ ਫਾਟਕਾ ਵੱਲ ਜਾਂਦਾ, ਕੋਈ ਮਾਨਕ ਵੱਲ ਚਲੇ ਗਿਆ, ਸੁਨੇਹ ਚਲੇ ਗਿਆ, ਕੋਈ ਕਿੱਧਰ ਚਲੇ ਗਿਆ, ਹੈ ਨਾ ਜੀ।
ਸਨੇਹ 'ਚ ਚਲਾ ਗਿਆ, ਮਾਣਕਵਾਲ ਚਲਾ ਗਿਆ।
ਲੁੱਟਾਂ ਖੋਹ ਹੁੰਦੀਆਂ ਜੀ, ਸਾਨੂੰ ਉਹਦਾ ਕੋਈ ਕੁਛ ਨਹੀਂ ਮਿਲਦਾ ਜੀ,
ਕੋਈ ਸਿਕਿਉਰਿਟੀ?
ਨਾ ਜੀ ਨਾ।
ਕੋਈ ਸਿਕਿਉਰਿਟੀ ਵੀ ਕੋਈ ਕੁਛ ਨਹੀਂ ਹੈਗਾ ਜੀ।
ਕਈ ਜਿਵੇਂ ਜ਼- ਆਪਣਾ ਸਵਿਗੀ ਹੋ ਗਿਆ, ਜ਼ੋਮੈਟੋ ਹੋ ਗਿਆ, ਉਹਨਾਂ ਦੀ ਐਪਲੀਕੇਸ਼ਨ 'ਚ ਹੈਗਾ, ਤੁਸੀਂ ਬਟਨ ਪ੍ਰੈਸ ਕਰੋ ਆਪਣਾ, ਤੁਹਾਡੇ ਕੋਲ ਉਸ ਟਾਈਮ 'ਤੇ ਪੀ ਸੀ ਆਰ ਕੁਛ ਨਾ ਕੋਈ ਹੋਏਗਾ, ਅਵੇਲੇਬਲ ਹੋਏਗਾ, ਪਰ ਇਹਨਾਂ 'ਚ ਹੈ ਹੀ ਨਹੀਂ ਕੁਝ ਵੀ।
ਸਿਕਿਉਰਿਟੀ ਤੋਂ ਰਿਲੇਟਡ ਕੁਝ ਕਹਿ ਰਹੇ ਸੀ?
ਹਾਂ, ਸਾਡੇ ਵੱਲੋਂ ਜਿਹੜੇ ਅਸੀਂ ਰਾਈਡਰ ਹੈ, ਸਾਡੇ ਵੱਲੋਂ ਸਾਰੇ ਸਿਕਿਉਰਿਟੀ ਡਾਕੂਮੈਂਟ ਲਏ ਜਾਂਦੇ ਆ, ਠੀਕ ਹੈ, ਲੇਕਿਨ ਜੋ ਕਸਟਮਰ ਹੈ, ਕਸਟਮਰ ਵੱਲੋਂ ਕੋਈ ਵੀ ਡਾਕੂਮੈਂਟ ਪ੍ਰੋਵਾਈਡ ਨਹੀਂ ਕੀਤਾ ਜਾਂਦਾ ਹੈ। ਜੋ ਵੀ ਹੈ, ਅੱਜ ਦੀ ਡੇਟ 'ਚ ਫੇਕ ਰਾਈਡਸ ਇੰਨੀ ਜ਼ਿਆਦਾ ਵੱਧ ਚੁੱਕੀਆਂ ਨੇ, ਬਾਰ-ਬਾਰ ਰੈਪਿਡੋ 'ਚ ਕੰਪਲੇਨ ਕਰਨ ਦੇ ਬਾਅਦ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ।
ਕੀ ਕੋਈ ਅ, ਜੇ ਤੁਹਾਡੇ ਵੱਲੋਂ ਤਾਂ ਤੁਹਾਡੇ ਸਾਰੇ ਡਾਕੂਮੈਂਟਸ ਲਏ ਜਾਂਦੇ ਨੇ, ਬਟ ਇੱਕ ਜਿਹੜਾ ਕਸਟਮਰ ਹੈ ਉਹਨਾਂ ਦੇ ਕੋਈ ਕੇ ਵਾਈ ਸੀ ਡਾਕੂਮੈਂਟਸ ਨਹੀਂ ਨੇ?
ਬਿਲਕੁਲ ਸਰ, ਬਿਲਕੁਲ। ਕੋਈ ਕੋਈ ਵੀ ਨਹੀਂ ਸਿਰਫ ਨਹੀਂ ਸਰ, ਕੋਈ ਕੇ ਵਾਈ ਸੀ ਨਹੀਂ ਲਿੱਤੀ ਜਾਂਦੀ ਉਹਨਾਂ ਤੋਂ, ਸਿਰਫ ਇੱਕ ਮੋਬਾਈਲ ਨੰਬਰ ਦੇ ਉੱਤੇ ਰਜਿਸਟਰ ਕਰ ਦਿੱਤਾ ਜਾਂਦਾ ਉਹਨਾਂ ਨੂੰ। ਸਾਡੀ ਕੋਈ ਸਿਕਿਉਰਿਟੀ ਨਹੀਂ ਕਿ ਅੱਗੇ ਜਾ ਕੇ ਸਾਡੇ ਨਾਲ ਕੋਈ ਲੁੱਟ ਖੋਹ ਹੋਵੇ ਜਾਂ ਕੋਈ ਮਾਰਕੁੱਟ ਹੋਵੇ, ਉੱਥੇ ਕੋਈ ਉਹਨਾਂ ਦਾ ਲੌਜਿਕ ਨਹੀਂ ਹੈ। ਅਸੀਂ ਅਗਰ ਕੰਪਨੀ ਨੂੰ ਇਹ ਚੀਜ਼ ਕਹਿੰਦੇ ਆ।
ਫਿਰ ਰਾਤ ਵੇਲੇ ਦਾ ਕੰਮ ਕਰਨਾ ਬੜਾ ਔਖਾ ਹੋ ਗਿਆ ਹੋਣਾ।
ਸਰ, ਕੀ ਕਰੀਏ ਸਰ, ਹੁਣ ਗਿਆਰਾਂ ਵਜੇ ਦੇ ਬਾਅਦ ਤਾਂ ਬੰਦ ਹੀ ਕਰਨੀ ਚੰਗੀ ਸਮਝਦੇ ਹਾਂ ਅਸੀਂ ਅੱਜ ਦੀ ਡੇਟ 'ਚ।
ਹੁਣ ਕਸਟਮਰ ਕਈ ਵਾਰ ਹੁੰਦਾ ਹੈ, ਰਾਈਡ ਬੁੱਕ ਕਰ ਲਈ, ਅਸੀਂ ਚਲੇ ਗਏ ਰਾਈਡ ਚੱਕਣ, ਸਰ ਇਹ ਪਾਰਸਲ ਹੈ ਜੀ, ਪਾਰਸਲ ਲੈ ਜਾਓ। ਅਸੀਂ ਹੁਣ ਕੀ ਮਨਾ ਕਰੀਏ? ਅਸੀਂ ਮਨਾ ਕਰੀਏ?
ਸਵਾਰੀ ਦੀ ਜਗ੍ਹਾ ਮਤਲਬ ਕਿ ਪਾਰਸਲ ਬੁੱਕ ਕਰ ਸਵਾਰੀ ਜਗ੍ਹਾ ਪਾਰਸਲ ਹੀ।
ਸਵਾਰੀ ਦੀ ਜਗ੍ਹਾ ਪਾਰਸਲ ਭੇਜਦੇ, ਉਸ ਤੋਂ ਕੀ ਹੁੰਦਾ, ਪਾਰਸਲ ਪੂਰਾ ਟੇਪਾਂ ਨਾਲ ਲਪੇਟਿਆ ਹੁੰਦਾ, ਉਹਦੇ ਅੰਦਰ ਕੀ ਹੈ ਕੀ ਨਹੀਂ ਸਾਨੂੰ ਨਹੀਂ ਪਤਾ। ਅਸੀਂ ਕੱਲ੍ਹ ਨੂੰ ਫਸਦੇ ਹਾਂ, ਉਹਦੀ ਕੋਈ ਸੁਣਵਾਈ ਨਹੀਂ ਹੈਗੀ, ਉਹਦੀ ਕੋਈ ਸੁਣਵਾਈ ਨਹੀਂ ਹੈ।
ਕੀ ਜਦ ਅਜਿਹੀ ਕੋਈ ਰਾਈਡ ਲੈਂਦੇ ਹੋ ਜਿਸ ਦੇ ਵਿੱਚ ਪਾਰਸਲ ਹੈ, ਤੇ ਉਸ ਵੇਲੇ ਕੰਪਨੀ ਦੇ ਵੱਲੋਂ ਕੋਈ ਫੀਚਰਸ ਨਹੀਂ ਹੈ ਅ, ਨਹੀਂ ਹੈ ਕਿ ਵੀਡੀਓ ਰਿਕਾਰਡ ਕਰ ਲਿੱਤਾ ਜਾਵੇ ਉਸ
ਕੱਲ੍ਹ ਨੂੰ ਸਾਨੂੰ
ਨਹੀਂ, ਇੱਕ ਫਿਊਚਰ ਹੈਗਾ ਜੀ, ਜਿਹੜਾ ਪਾਰਸਲ ਹੁੰਦਾ ਨਾ ਜੀ, ਜਿੱਦਾਂ ਕੰਪਨੀ ਦੇ ਵਿੱਚ ਪਾਰਸਲ ਦਿੱਤਾ ਹੋਇਆ, ਉਹਦੇ ਵਿੱਚ ਇੱਕ ਪਿਕ ਹੁੰਦੀ ਹੈ ਜੀ, ਉਹ ਪਿਕ ਹੋ ਕੇ ਜਾਂਦਾ ਜੀ।
ਵੇਲੇ?
ਉਹ ਦੋ ਮਤਲਬ ਕਿ ਆਪਣਾ ਓ ਟੀ ਪੀ ਹੁੰਦੇ ਆ ਜੀ, ਉਹ ਦੋ ਕਸਟਮਰ ਦੇ, ਇੱਕ ਡਰੋਪ ਕਰਨਾ, ਇੱਕ ਉਹ ਆਉਂਦਾ ਜੀ।
ਓ ਟੀ ਪੀ ਆਉਂਦੇ ਉਹਦੇ ਕਸਟਮਰ ਦਾ, ਇੱਕ ਜਿਹਨੂੰ ਅਸੀਂ ਡ੍ਰੌਪ ਕਰਨਾ ਉਹਦਾ ਓ ਟੀ ਪੀ ਆਏਗਾ।
ਹੁਣ ਜਿਹੜੇ ਕਸਟਮਰ ਜਿਹੜੇ ਕਰਦੇ ਆ ਜੀ, ਉਹ ਸਵਾਰੀ ਦੀ ਜਗ੍ਹਾ ਮਤਲਬ ਕਿ ਬੁਕਿੰਗ ਕਰ ਲੈਂਦੇ ਆ ਜੀ, ਠੀਕ ਹੈ ਜੀ, ਰਾਈਡ ਬੁੱਕ ਕਰ ਲਈ ਜੀ, ਹਾਂਜੀ, ਫੇਕ ਰਾਈਡ, ਉਹਦੇ ਉੱਪਰ ਪਾਰਸਲ ਭੇਜਦੇ ਆ ਜੀ ਉਹ।
ਜਿਵੇਂ ਰਾਈਡ ਬੁੱਕ ਕਰ ਲਈ,
ਅਸੀਂ ਉਹ ਚੱਕਦੇ ਨਹੀਂ ਜਲਦੀ।
ਟਿਫਨ ਲੈ ਜਾਓ, ਠੀਕ ਹੈ, ਕੱਪੜੇ ਦੇ ਆਓ, ਬੁਟੀਕ ਵਾਲੇ ਮੈਡਮ ਹੁੰਦੇ, ਕੱਪੜੇ ਦੇ ਆਓ ਜੀ।
ਟਿਫਨ ਲੈ ਜਾਓ ਜੀ, ਕੁਛ ਲੈ ਜਾਓ। ਫਿਰ ਜੇ ਅਸੀਂ ਕਹਿੰਦੇ ਵੀ ਐਕਸਟਰਾ ਦਿਓ ਜੀ,
ਇਹ ਪਰੇਸ਼ਾਨੀਆਂ ਆ ਰਹੀਆਂ ਨੇ।
ਇਹ ਪਰੇਸ਼ਾਨੀਆਂ ਆ ਰਹੀਆਂ।
ਜੇ ਅਸੀਂ ਕਹਿੰਦੇ ਵੀ ਐਕਸਟਰਾ, ਜਿੱਦਾਂ ਹੁਣ ਪਾਰਸਲ ਦੇ ਵਿੱਚ ਦਿੰਦੇ ਆ ਜੀ, ਮੰਨ ਲਓ ਤਿੰਨ ਕਿਲੋਮੀਟਰ ਚੱਲਿਆ, ਉਹਦੇ ਸੱਠ ਰੁਪਏ ਜਾਂ ਸੱਤਰ ਰੁਪਏ ਦਿੰਦੇ ਆ, ਠੀਕ ਹੈ ਜੀ। ਹੁਣ ਮੰਨ ਲਓ ਜੇ ਉਹੀ ਸਵਾਰੀ ਦੀ ਜਗ੍ਹਾ ਸਾਨੂੰ ਪਾਰਸਲ ਦਿੱਤਾ ਜਾਂਦਾ, ਮੰਨ ਲਓ ਤਿੰਨ ਕਿਲੋਮੀਟਰ ਚੱਲਦਾ, ਉਹਦੇ ਕਿੰਨੇ ਆ? ਤੀਹ ਰੁਪਏ ਹੀ ਸਵਾਰੀ ਦੀ ਜਗ੍ਹਾ 'ਤੇ। ਜੇ ਅਸੀਂ ਮੰਗਦੇ ਵੀ ਚਲੋ ਸਾਨੂੰ ਵੀਹ ਜਾਂ ਪੱਚੀ ਰੁਪਏ ਸਾਨੂੰ ਕੁਛ ਐਕਸਟਰਾ ਦੇਣਾ, ਨਹੀਂ ਉਹ ਐਕਸਟਰਾ ਨਹੀਂ ਦਿੰਦੇ ਜੀ ਫਿਰ।
ਸੋ ਕਦੋਂ ਤੱਕ ਇਹ ਜਿਹੜਾ ਸਟ੍ਰਾਈਕ ਤੁਹਾਡੇ ਵੱਲੋਂ ਕੀਤਾ ਜਾਊਗਾ ਤੇ
ਜਦ ਤੱਕ ਸਾਡਾ ਮੰਗ ਨਹੀਂ ਪੂਰੀ ਹੋਏਗੀ, ਤਦ ਤੱਕ ਅਸੀਂ ਸਟ੍ਰਾਈਕ ਕਰਾਂਗੇ।
ਕੀ ਕੀ ਮੰਗਾਂ ਨੇ?
ਸਾਡੀ ਬਸ ਇਹੀ ਮੰਗ ਹੈਗੀ ਹੈ ਕਿ ਸਾਨੂੰ ਨੌ ਰੁਪਏ ਪਰ ਕਿਲੋਮੀਟਰ ਦਿੱਤਾ ਜਾਵੇ। ਅਗਰ ਨਹੀਂ ਦੇਣਗੇ ਤੇ ਰੈਪੀਡੋ ਬੰਦ ਕਰਕੇ ਰੱਖਾਂਗੇ। ਉਬਰ ਹੈਗੀ ਹੈ ਸਾਡੇ ਕੋਲ, ਇਨ ਡਰਾਈਵਿੰਗ ਹੈਗੀ ਹੈ, ਪੋਰਟਰ ਹੈਗੀ ਹੈ, ਓਲਾ ਹੈਗੀ ਹੈ, ਉਹ ਚਲਾਵਾਂਗੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਉਬਰ ਹੈ, ਇਨ ਡਰਾਈਵ ਹੈ, ਪੋਰਟਰ ਹੈ, ਸਾਡੇ ਕੋਲ ਤਿੰਨ ਚਾਰ ਐਪ ਹੈ। ਸਾਨੂੰ ਪੋਰਟਰ ਫਿਰ ਵੀ, ਪੋਰਟਰ ਕੰਪਨੀ ਫਿਰ ਵੀ ਸਾਨੂੰ ਅੱਛਾ ਰਿਸਪੌਂਸ ਦਿੰਦੀ ਹੈ। ਦਸ ਰੁਪਏ, ਬਾਰਾਂ ਰੁਪਏ, ਪੰਦਰਾਂ ਰੁਪਏ ਕਿਲੋਮੀਟਰ ਪੋਰਟਰ ਦਾ ਮਿਲਦਾ ਸਾਨੂੰ ਰੇਟ ਪੋਰਟਰ ਦਾ। ਚਲੋ ਪਾਰਸਲ ਚੱਕਣਾ ਨਹੀਂ, ਪਾਰਸਲ ਦੇ ਜਾਂਦੇ ਹਾਂ ਅਸੀਂ। ਪੋਰਟਰ ਦਾ ਸਾਨੂੰ ਰੇਟ ਵਧੀਆ ਮਿਲਦਾ, ਪੰਦਰਾਂ ਰੁਪਏ ਕਿਲੋਮੀਟਰ ਰੇਟ ਮਿਲ ਰਿਹਾ ਪੋਰਟਰ ਦਾ। ਇਹਨਾਂ ਦਾ ਕੁਝ ਵੀ ਨਹੀਂ ਹੈ ਸਾਨੂੰ, ਇਹਨਾਂ ਕੋਈ ਸੇਫਟੀ ਵੀ ਨਹੀਂ ਹੈਗੀ ਨਾ ਸਰ।
ਸੋ ਇਹ ਰਾਈਡਰਸ ਦੀਆਂ ਗੱਲਾਂ ਨੇ, ਸਟ੍ਰਾਈਕ ਤੇ ਬੈਠੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਕੰਪਨੀ ਸਾਨੂੰ ਸਹੀ ਰੇਟਸ ਨਹੀਂ ਦਿੰਦੀ ਨੇ, ਉਦੋਂ ਤੱਕ ਸਾਡੀ ਸਟ੍ਰਾਈਕ ਜਾਰੀ ਰਹਿਣ ਅ, ਰਹਿਣਗੀਆਂ ਤੇ ਹੋਰ ਵੀ ਸਾਡੇ ਕੋਲ ਆਪਸ਼ਨਸ ਨੇ, ਅਸੀਂ ਉਹਨਾਂ ਆਪਸ਼ਨਸ ਦੇ ਵੱਲ ਆਪਣਾ ਰੁਖ ਕਰਾਂਗੇ। ਸੋ ਦੇਖਣਾ ਇਹ ਹੁੰਦਾ ਹੈ ਕਦੋਂ ਤੱਕ ਇਹਨਾਂ ਦੀਆਂ ਜਿਹੜਾ ਮੰਗਾਂ ਨੇ ਕੰਪਨੀ ਦੇ ਵੱਲੋਂ ਮੰਨੀਆਂ ਜਾਂਦੀਆਂ ਨੇ। ਸੋ ਅਗਲੀ ਅਪਡੇਟ ਦੇ ਲਈ ਅ, ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।